ਜਿਹੜੇ ਕਹਿ ਦਿੰਦੇ ਸੀ ਗੋਪੀ ਤੋਂ ਬਹਿ ਕੇ ਨਹੀਂ ਉੱਠਿਆ ਜਾਂਦਾ, ਕੰਮ ਨਹੀਂ ਕਰਦਾ, ਵਿਹਲਾ ਰਹਿੰਦਾ, ਬਾਈ ਆਹ ਦੇਖ ਲਓ ਇੱਧਰ ਸਾਹਮਣੇ ਆਹ ਸਾਰੀ ਤੂੜੀ ਗੋਪੀ ਨੇ ਬਾਈ ਇੱਧਰ ਤਾਂ ਚੜਾਈ ਜਾਂਦਾਗਾ, ਟਰੈਕਟਰ ਨਾਲ ਚੜਾਈ ਸੀ ਪਰ ਰਹਿ ਗਈ ਸੀ। ਤੇ ਗੋਪੀ ਕੋਲੇ ਆਪਾਂ ਕਰਦੇ ਆਂ ਗੱਲਬਾਤ, ਨਾਲੇ ਤੁਹਾਡਾ ਵਹਿਮ ਕੱਢਦੇ ਆਂ। ਠੀਕ ਠਾਕ ਹੈ ਬਾਈ?
ਵਧਗਾ ਵਧਗਾ ਵਧਗਾ।
ਸਾਹ ਚੜਾਇਆ ਫਿਰ ਅੱਜ ਹੈ?
ਸਾਹ ਯਾਰ ਅਸੀਂ ਨਾ ਅੱਜ ਧਾੜ ਲੋਟ ਕਰਕੇ ਤੇ ਹੱਥ ਨੂੰ ਕਾਗਜ਼ ਪਾਉਣਾ।
ਹੱਥ ਨੂੰ ਪਾ ਦੇਣਾ।
ਅੱਜ ਪਾ ਦਿਆਂਗੇ।
ਕਿਵੇਂ ਦੱਸਿਆ ਕੋਈ?
ਜੇ ਜੇ ਤਾਂ ਮੀਂਹ ਆ, ਸੌਰੀ, ਅੱਜ ਹਵਾ ਨਾ ਵਗੀ ਫੇਰ ਤਾਂ ਅੱਜ ਪਾ ਦਿਆਂਗੇ।
ਹਾਂ, ਹਾਂ,
ਜੇ ਬਈ ਹਵਾ ਹੀ ਐ ਚੱਲੀ ਗਈ ਫੇਰ ਪਾਵਾਂਗੇ ਸਵੇਰੇ। ਹਵਾ 'ਚ ਕਾਗਜ਼ ਨਹੀਂ ਪੈਂਦਾ।
ਤੇ ਵਾਢਾ ਪਾ ਕੇ ਚੱਕ ਕੇ ਨਾ ਲਈ ਇੱਕ ਬਹੁਤ ਕਹਿੰਦੇ ਹੁੰਦੇ ਆ।
ਨਹੀਂ ਨਹੀਂ, ਤੂੜੀ ਨੂੰ ਕੌਣ ਸਿਆਂਦਾ, ਇਹ ਤਾਂ ਅਸੀਂ
ਐ ਤੂੜੀ ਨੂੰ ਐਕਤੀ ਕਾਹਤੋਂ ਨਹੀਂ ਸਿਆਂਦਾ ਗੋਪੀ?
ਇਹ ਆਪਣੇ 'ਚ ਹਾਈ ਤਾਂ ਖਾ ਕਾ ਹਾਈ ਤਾਂ ਘਾਟ,
ਹੈਂ, ਪਹਿਲਾਂ ਤਾਂ ਤੂੜੀ ਤੇ ਹੀ ਆ।
ਆਪਣੇ 'ਚ ਹਾਈ ਘਾਟ ਆ, ਘਾਟ ਆਏ ਆ।
ਹਾਂ ਹਾਂ,
ਲੋਕਾਂ ਨੇ ਪਿਛਲੇ ਤੋਂ ਪਿਛਲੇ ਸਾਲ ਮੱਕੀ ਬੀਜੀ ਨਾ, ਹਨਾ, ਪਿਛਲੇ ਸਾਲ ਘਾਟ ਗਏ, ਐਤਕੀ ਕਿਸੇ ਨੇ ਨਹੀਂ ਬੀਜੀ।
ਬੀਜੀ ਬੀਜੀ, ਹਾਂ ਹਾਂ,
ਅਸੀਂ ਆਏ ਸਾਲ ਉਨੀ ਬੀਜਦੇ ਆ ਮੱਕੀ। ਪਰਾਰ ਵੀ ਤਿੰਨ ਕਿੱਲੇ ਬੀਜੇ ਸੀ, ਪਰਾਰ ਤਿੰਨ ਬੀਜੇ ਸੀ, ਪਰ ਚਾਰ ਬੀਜਤੇ।
ਹਾਂ, ਹੂੰ, ਪਰ ਚਾਰ ਬੀਜ ਤੇ
ਐਤਕੀ ਤਿੰਨ ਕਿੱਲੇ ਇੱਕ ਬੀਜਿਆ, ਚਾਰ ਕਨਾਲਾਂ ਇੱਕ ਬੀਜੀ ਆ।
ਘਾਟਾ ਪਵੇ ਵਾਧਾ ਪਵੇ,
ਯਾਰ ਘਾਟੇ ਵਾਧੇ ਤਾਂ ਪੈਂਦੇ ਕਿਹਨੂੰ, ਬੰਦਿਆਂ ਨੂੰ ਪੈਂਦੇ, ਕਦੇ ਮੰਗਾਂ ਨੂੰ ਘਾਟੇ ਵਾਧੇ ਪਏ ਆ ਜਿਹੜੀਆਂ ਕਿੱਲੇ ਤੇ ਵੱਜੀਆਂ ਰਹਿੰਦੀਆਂ।
ਗੱਲ ਤਾਂ ਸਹੀ ਹੈ ਗੋਪੀ,
ਘਾਟਾ ਵਾਧਾ ਜ਼ਿੰਦਗੀ ਆ, ਜ਼ਿੰਦਗੀ ਕਾਸ ਨੂੰ ਕਹਿੰਦੇ, ਘਾਟੇ ਵਾਧੇ ਨੂੰ ਕਹਿੰਦੇ ਆ।
ਘਾਟੇ ਵਾਧੇ ਨੂੰ ਜ਼ਿੰਦਗੀ ਜਿਉਣ ਆਏ ਆ।
ਹਾਂ, ਕੁਛ ਨਹੀਂ ਹੁੰਦਾ ਬਈ। ਆਹ ਵੇਖ ਲਾ ਬਈ, ਸਾਰੀ ਧਾੜ ਬਣਾਈ ਖਣੀ ਪਚਵੰਜਾ। ਬਾਬਾ ਕਿੰਨੀਆਂ ਟਰਾਲੀਆਂ ਇਹ ਮੈਨੂੰ ਲੱਗਦਾ ਹੋਣਗੀਆਂ ਪਚਵੰਜਾ ਸੱਠ ਟਰਾਲੀਆਂ।
ਪੰਜਾਹ ਪਚਵੰਜਾ ਨਹੀਂ ਤਾਂ ਹੁਣ ਇਹ ਲਿਪਣੀ ਆ ਫਿਰ
ਹਾਂ ਨਹੀਂ, ਇਹ ਲਿਪਦੇ ਨਹੀਂ ਬਾਈ, ਕਾਗਜ਼ ਪਾਵਾਂਗੇ।
ਕਾਗਜ਼ ਪਾਏਗਾ।
ਹੂੰ
ਲੋਕਾਂ ਲੋਕਾਂ ਨੇ ਤਾਂ ਅੱਛਾ, ਲੋਕਾਂ ਨੇ ਤਾਂ ਤੂੜੀ ਨੂੰ ਸਿਆਣਿਆ ਨਹੀਂ ਤੇ ਤੂੰ ਕਮਲਾ ਹੋਇਆ ਐਵੇਂ ਇੰਨੀ ਇਕੱਠੀ ਕਰੀ ਜਾਂਦਾ।
ਹਾਂ ਹਾਂ ਹਾਂ। ਉਹ ਜਾ ਪਰ ਕਮਲਿਆ ਬੰਦਿਆ, ਤੂੰ ਦੋ ਮਹੀਨੇ ਖੜ, ਇਹੀ ਤੂੜੀ ਭਾਲੀ ਨਹੀਂ ਥੀ ਹੋਣੀ, ਪਛਤਾਉਣਗੇ ਜਿਹਨਾਂ ਨੇ ਹੁਣ ਅੱਗ ਲਾਈ ਆ ਤੂੜੀ।
ਹਾਂ
ਐਤਕੀ ਤੇ ਫੱਗਣ ਦੇ ਮਹੀਨੇ 'ਚ ਨਾ ਫੁੱਲ ਤੇਜ਼ੀ ਹੋ ਜਾਣੀ ਆ।
ਹਾਂ, ਐਂਡ ਤੱਕ।
ਹਾਂ, ਆਉਂਦੇ ਸਾਲ ਨੂੰ ਜੇ ਨਾ ਚਾਰ ਹਜ਼ਾਰ ਨੂੰ ਟਰਾਲੀ ਵਿਕੀ ਦੱਸਤੀ।
ਹੁਣ ਤਾਂ ਕਹੀ ਜਾਂਦੇ ਆ ਬਾਈ ਪੁੰਨ ਵਾਲਾ ਕੰਮ ਹੀ, ਮਸ਼ੀਨ ਵਾਲੇ ਕਹੇ ਯਾਰ ਤੂੰ ਬਣਾ ਲਾ ਯਾਰ ਹਨਾ ਪਿਆ ਟਾਂਗਰ,
ਕੋਈ ਨਹੀਂ ਬਣਾਉਂਦਾ ਬਈ। ਪਹਿਲੀ ਲੋਕਾਂ 'ਚ ਨਾ ਤੰਤ ਮੁੱਕ ਗਿਆ ਬਈ, ਕੋਈ ਕਰਕੇ ਨਹੀਂ ਖੁਸ਼।
ਕਰਕੇ ਨਹੀਂ ਰਾਜੀ ਕੰਮ।
ਕੁੱਲ ਨੂੰ ਆ ਮੋਬਾਈਲਾਂ ਨੇ ਜੜ ਕੱਢਤੀ, ਜਾਂ ਮੋਬਾਈਲ ਵੇਖਣ ਤੇ ਬੈਠੇ ਆ ਤੇ ਜਾ ਬਾਈ ਜੀ ਤਾਸ ਕੁੱਟਣ ਤੇ।
ਹਾਂ, ਇਹ ਕੰਮ ਹੋ ਗਿਆ।
ਹਾਂ, ਕਣਕ ਵੀ ਮਸਾਂ ਹੀ ਵੱਢ ਕੇ ਵੇਚੀ।
ਖੜ ਜਾ ਬਾਬਾ ਇੱਕ ਮਿੰਟ,
ਖੜ ਜਾ, ਤੂੜੀ ਨਾ ਹਟਾ ਬਾਬਾ, ਹੁਣ ਲਿਵ ਜੀ ਲੱਗੀ ਆ, ਹਵਾ ਵਾਲੀ ਆ ਨਾ।
ਹੁਣ ਮਾੜੇ। ਅੱਛਾ, ਹੂੰ,
ਮੇਰੀ ਗੱਲ ਸੁਣ, ਲੋਕਾਂ ਨੇ ਬਈ ਅਸਲ ਮੇ ਨਾ ਕੰਮ ਛੱਡਤਾ।
ਸੋਲ ਹੋ ਗਏ।
ਹਾਂ, ਸ਼ੋਲ ਪਤਾ ਕਾਸ ਨੇ ਕਰੇ ਆ, ਜਿਹੜੇ ਏਸੀ ਪੰਦਰਾਂ ਪੰਦਰਾਂ ਹਜ਼ਾਰ ਦੇ ਮਿਲੀ ਜਾਂਦੇ ਆ, ਘਰਕਣ ਵੀ ਲਾ ਦਿਆਂਗੇ ਤੈਨੂੰ ਜੇ ਹੱਥ ਤੂੜੀ ਤੇ ਲੱਗ ਜਾਂਦਾ।
ਹਾਂ, ਅੱਜ ਨਾਲ ਲੈ ਲੈ ਹੈ ਯਾਰ।
ਯਾਰ ਮੈਨੂੰ ਨਹੀਂ ਬਰਾੜਾ ਕੁਛ ਹੋਇਆ।
ਇਹ ਜਿਹੜੇ ਹੁਣ ਮੈਂ ਵਹਿਮ ਹੀ ਕੱਢਣ ਆਇਆ, ਪਿਛਲੀ ਵੀਡੀਓ ਪਾਈ ਜਦੋਂ ਤੂੰ ਬੈਠਕਾਂ ਮਾਰੀਆਂ ਸੀ, ਇਹ ਤੋਂ ਤਾਂ ਬਾਈ ਬਹਿ ਕੇ ਨਹੀਂ ਉੱਠਿਆ ਜਾਂਦਾ, ਇਹ ਸਰੀਰ ਨਹੀਂ ਸਾਂਭਦਾ ਹੈ।
ਹੂੰ ਹਾਂ ਹਾਂ ਹੂੰ ਬਾਈ ਸਾਰੀ ਦਿਹਾੜੀ ਸਾਰੀ ਦਿਹਾੜੀ ਕੰਮ 'ਚ ਕੋਈ ਲੱਗਿਆ ਰਵੇ, ਕਿਸੇ ਕੰਮ 'ਚ ਆ ਜੇ, ਖਾਲ ਸਵਾਰ ਲੈ ਆਪਣੇ ਨਾਲ, ਸਪਰੇਅ ਕਰ ਲੈ, ਤੂੜੀ ਲਤੜਨੀ ਤੂੜੀ 'ਚ ਆ ਜੇ।
ਹੂੰ,
ਮੇਰੇ ਜਿੱਡਾ, ਜਿਵੇਂ ਮੇਰੇ 'ਚ ਵੇਟ ਆ, ਮੇਰੇ ਜਿੱਡਾ ਬੰਦਾ ਲਾ ਪਹਿਲਾਂ ਤਾਂ ਤੂੰ ਮੇਰੇ ਬਰਾਬਰ ਘੰਟਾ ਨਹੀਂ ਕੱਢਦਾ।
ਹਾਂ, ਨਹੀਂ ਕੱਢ ਘੰਟਾ ਤਾਂ ਬਾਹਲਾ ਉਹਨੇ ਤਾਂ ਵੇਖ ਕੇ ਪਹਿਲੀ ਗੱਲ ਤਾਂ ਤੂੰ ਆਇਆ ਹੀ ਨਹੀਂ ਆਣਾ ਏਸੀ ਚ ਉੱਠ ਕੇ।
ਹਾਂ ਨਹੀਂ ਨਹੀਂ, ਸਾਡਾ ਤਾਂ ਇੱਥੇ ਹੀ ਏਸੀ ਆ। ਮੈਂ ਤਾਂ ਬਈ ਏਸੀ 'ਚ ਅਸਲ ਮੈਂ ਪੈ ਕੇ ਨਹੀਂ ਖੁਸ਼।
ਜਮਾਂ ਹੀ।
ਹੂੰ, ਰੰਗ ਹੀ ਦੱਸਦਾ ਏਸੀ ਚ।
ਨਹੀਂ, ਇਹ ਤਾਂ ਗੱਲ ਹੈਗੀ ਹੈ, ਚੱਲ ਹਨਾ ਹਾਸੇ ਨਾਲ ਹਾਸਾ ਰਹਿ ਗਿਆ ਯਾਰ।
ਹਾਂ
ਗੋਪੀ, ਚਾਰ ਚਾਰ ਬੰਦੇ ਜਿੰਨਾ ਕੰਮ ਬਾਈ ਤੂੰ ਕੱਲਾ ਕਰੀ ਜਾਂਦਾ, ਹੁਣ ਵੀ ਦੇਖੀ ਜਾਂਦਾ ਕੱਲਾ ਬਾਈ ਲਾਇਆ ਨਾ।
ਬਾਈ, ਮੈਂ ਤੈਨੂੰ ਗੱਲ ਦੱਸਾਂ, ਅਸਲ ਮੈਂ ਮੈਂ ਤੈਨੂੰ ਸਹੀ ਗੱਲ ਦੱਸਾਂ, ਚੱਲ ਆਪਾਂ ਨਾਂ ਤਾਂ ਬੜਾ ਵੱਡਾ ਕੀ ਲੈਣਾ।
ਹਾਂ
ਮੈਨੂੰ ਨਾ ਕਿਸੇ ਸਾਡੇ ਰਿਸ਼ਤੇਦਾਰ ਨੇ ਮਿਹਣਾ ਮਾਰਿਆ ਸੀ ਉਦੋਂ ਤਾਂ, ਉਹਨਾਂ ਤੇ ਥੋੜੀ ਜਿਹੀ ਚੜ੍ਹਾਈ ਵਾਲੀ ਸੀਗੀ ਹਨਾ, ਚੱਲ ਪਰਮਾਤਮਾ ਉਹਨਾਂ ਦੀ ਚੜ੍ਹਾਈ ਤਾਂ ਉਵੇਂ ਹੀ ਰੱਖੇ।
ਹਾਂ, ਅੱਛਾ, ਚੜਾਈ ਰੱਖੇ ਵੀ। ਹਾਂ,
ਹਾਂ, ਉਹ ਕਿਤੇ ਗੱਲਾਂ ਚੱਲ ਪਈਆਂ, ਉਹ ਭਾਵੇਂ ਉਦੋਂ ਬਈ ਆਪ ਬਈ ਛੋਟੀ ਸੀਗੀ ਉਮਰ ਹਨਾ, ਦਸ ਕੁ ਸਾਲ ਦੇ ਹੋਵਾਂਗੇ।
ਮਨ ਤੇ ਲਾ ਗਿਆ ਤੂੰ। ਹਾਂ
ਉਹ ਮਿੰਟ ਕੁ ਵਿੱਚੋਂ ਆਖਦੇ ਸਾਡੇ ਬੈਂਕ ਬੈਲੈਂਸ ਆਏ, ਬੈਂਕ ਬੈਲੈਂਸ ਆਏ।
ਹਾਂ,
ਬਾਬਾ ਪਾਣੀ ਦਾ ਭਰ ਕੇ ਲਿਆ ਗਲਾਸ ਓਏ, ਲੰਮੀ ਜੁੜ ਗਈ ਲੈਵਾ।
ਅੱਛਾ,
ਉਹ ਕਰੇ ਬੈਂਕ ਬੈਲੈਂਸ ਆਏ। ਮੈਂ ਨਾਲ ਦੇ ਮੁੰਡੇ ਨੂੰ ਪੁੱਛਿਆ, ਮੈਂ ਤਾਂ ਛੇਵੀਂ ਸੱਤਵੀਂ ਸੀ, ਮੈਂ ਕਿਹਾ ਯਾਰ ਬੈਂਕ ਬੈਲੈਂਸ ਕੀ ਹੁੰਦਾ?
ਹਾਂ, ਕੀ ਹੁੰਦਾ?
ਉਹ ਕਹਿੰਦਾ ਉਹ ਕਹਿੰਦਾ ਬੈਂਕਾਂ 'ਚ ਪੈਸੇ।
ਹਾਂ
ਮੈਂ ਕਿਹਾ ਕੂਣੀ, ਮੈਂ ਕਿਹਾ ਜੇ ਮਹਾਰਾਜ ਨੇ ਸੁੱਖ ਰੱਖੀ ਬੈਂਕ ਬੈਲੈਂਸ ਦਾ ਤਾਂ ਪਤਾ ਨਹੀਂ ਮੈਂ ਕਿਹਾ ਹੋਵੇ ਕਿ ਨਾ ਹੋਵੇ, ਪਰ ਮੈਂ ਕਿਹਾ ਜੱਟ ਦੇ ਘਰੇ ਲੋਹਾ ਐ ਠੱਲ ਦਿਆਂਗੇ, ਮੈਂ ਕਿਹਾ ਜਿਵੇਂ ਬਈ ਤਗੜੇ ਫਾਰਮ ਦੇ ਕਿਸੇ ਤੇ ਖੜਾ ਹੁੰਦਾ।
ਹਾਂ, ਤੇ ਗੱਲ ਉਹ ਸੱਚ ਹੋ ਗਈ।
ਆਪਾਂ ਬਈ ਉਹਦੇ ਤੋਂ ਕੰਨ 'ਚ ਪਾਲੀ ਬਾ, ਉਦੋਂ ਛੇ ਮਹੀਨੇ ਸਾਲ ਮਗਰੋਂ ਕੰਮ ਤੇ ਲੱਗ ਕੇ ਕੰਮ ਹੀ ਕਰਿਆ ਬਈ ਆਪਦਾ ਖੇਤ।
ਮਿਹਨਤ ਤੇ ਜ਼ੋਰ ਦੇਤਾ ਪੂਰਾ।
ਹਾਂ, ਕੰਮ ਹੀ ਕਰਿਆ
ਪੈਂਤੀ ਗਿਰ ਹੈਗਾ ਉਹ ਹਜੇ ਜਿਹਦੇ ਨਾਲ ਮਿਹਨਤ ਕੀਤੀ ਹੈ।
ਹੈਗਾ। ਹਾਂ, ਪੈਂਤੀ ਗਿਆਰਾਂ ਨਾਲ ਬਈ ਪਹਿਲਾਂ ਮੇਰੇ ਪਿਓ ਨੇ ਬਹੁਤ ਘੱਟਾ ਢੋਇਆ, ਫਿਰ ਮੈਂ ਵੀ ਬਹੁਤ ਢੋਇਆ।
ਹੁਣ ਸੁੱਖ ਨਾਲ ਇੰਡੋ ਫਾਰਮ ਖੜਾ ਜੱਟ ਦੇ ਘਰੇ ਹੈ।
ਹਾਂ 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 ਨਹੀਂ ਕੰਮ ਹੁਣ ਵੀ ਉਹ ਜਿਵੇਂ ਆਖਦੇ ਹੁੰਦੇ ਨਾ ਕਿ ਸੀਜ਼ਨ ਵੇਲੇ ਬੁੜੇ ਬਲਦ ਨੂੰ ਵੀ ਨਾਲ ਖਿੱਚ ਲੈਂਦੇ ਸੀਗੇ, ਤੇ ਉਹੀ ਕੰਮ ਦਿੱਤਾ ਬਈ, ਟਰਾਲੀਆਂ ਸਾਰੀਆਂ ਪੈਂਤੀ ਗਿਆਰਾਂ ਨਾਲ ਹੀ ਲਾਈਆਂ।
ਹਾਂ, ਖਿੱਚ ਲੈਣਾ ਉਹਨੂੰ ਫਿਰ। ਪੈਂਤੀ ਗਿਆਰਾਂ ਨੇ ਢੋਈਆਂ ਹਨਾ। ਇਹ ਵੀ ਗੱਲ ਹੈਗੀ ਆ।
ਹਾਂ, ਉਹਨੇ ਟੋਈਆਂ।
ਕਹਿੰਦੇ ਹੁੰਦੇ ਆ ਵੀ ਜਿੱਥੇ ਕਹਿੰਦੇ ਹੁੰਦੇ ਆਸ਼ਾ ਕੰਮ ਆ ਜਾਂਦਾ, ਉੱਥੇ ਫੋਰ ਬਾਈ ਫੋਰ ਵੀ ਨਹੀਂ ਆਉਂਦਾ।
ਹੂੰ ਨਹੀਂ ਆਉਂਦਾ ਬਈ, ਨਹੀਂ।
ਕਿਉਂਕਿ ਜੇ ਹੁਣ ਜੇ ਆਲੂ ਉਹ ਕਰਨੇ ਹੋਣ ਜਾਂ ਆਹ ਕੀ ਕਹਿੰਦੇ ਨੇ ਛੋਲੀਆ ਹੀ ਸੀ ਉਹ ਕਰਨਾ ਹੋਵੇ ਤੇ ਟਾਇਰ ਉਹੀ ਮਿੱਧ ਤੂੰ ਛੋਲੀਆ ਉਹਦਾ, ਉੱਥੇ ਆਸ਼ਾ ਹੀ ਕੰਮ ਦਿੰਦਾ ਹਨਾ।
ਹਾਂ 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 ਨਹੀਂ ਬਈ, ਐਵੇਂ ਆਖ ਕੇ ਮਹਾਰਾਜ ਨੇ ਬਈ ਸੱਚੇ ਪਾਤਸ਼ਾਹ ਨੇ ਹੁਣ ਤਾਂ ਵਧੀਆ ਸੁਣੀ ਹੈ, ਵਧੀਆ ਰੰਗ ਭਾਗ ਲੱਗਿਆ।
ਰੰਗ ਭਾਗ ਲਾਏ ਆ ਬਹੁਤ ਸੋਹਣੇ ਹਨਾ। ਤੇ।